ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਾਂਗੇ ਪੰਜਾਬੀ ਭਾਸ਼ਾ ਤੇ ਵਿਆਕਰਨ ਬਾਰੇ। ਪੰਜਾਬੀ ਭਾਸ਼ਾ ਕੀ ਹੈ ਜੀ? ਪੰਜਾਬ ਦੀ ਬੋਲੀ ਨੂੰ ਪੰਜਾਬੀ ਭਾਸ਼ਾ ਕਿਹਾ ਜਾਂਦਾ ਹੈ। ਪੰਜਾਬ ਫਾਰਸੀ ਦੇ ਸ਼ਬਦਾਂ ਪੰਜ ਪਲੱਸ ਆਬ ਤੋਂ ਬਣਿਆ ਹੈ। ਜਿਹੜਾ ਪੰਜਾਬ ਸ਼ਬਦ ਆ, ਉਹ ਕਿਹਤੋਂ ਬਣਿਆ ਹੈ? ਫਾਰਸੀ ਦੇ ਸ਼ਬਦਾਂ ਤੋਂ, ਪੰਜ ਪਲੱਸ ਆਬ, ਆਬ ਤੋਂ ਬਣਿਆ, ਕਿਉਂਕਿ ਇੱਥੇ ਪੰਜ ਦਰਿਆ ਵਗਦੇ ਸਨ। ਪੰਜ ਦਰਿਆ ਕਿਹੜੇ ਕਿਹੜੇ ਹਨ ਜੀ? ਸਤਲੁਜ, ਬਿਆਸ, ਰਾਵੀ, ਚਨਾਬ ਤੇ ਜੇਹਲਮ। ਜੰਮੂ ਤੇ ਪੁੰਛ ਇਲਾਕੇ ਵਿੱਚ ਕਿਹੜੀ ਬੋਲੀ ਬੋਲੀ ਜਾਂਦੀ ਹੈ? ਪੰਜਾਬੀ ਬੋਲੀ ਬੋਲੀ ਜਾਂਦੀ ਹੈ ਜੀ। ਅੱਗੇ ਹੈ ਜੀ ਵਿਆਕਰਨ, ਜਿਹਨੂੰ grammar ਕਹਿੰਦੇ ਇੰਗਲਿਸ਼ 'ਚ। ਕਿਸੇ ਭਾਸ਼ਾ ਦੇ ਜਨਮ ਲੈਂਦਿਆਂ ਹੀ ਉਸ ਦਾ ਨੇਮ ਵਿਧਾਨ ਜਨਮ ਲੈਂਦਾ। ਨੇਮ ਭਾਵ ਨਿਯਮ, ਵਿਧਾਨ ਭਾਸ਼ਾ ਦਾ ਵਿਆਕਰਨ ਹੁੰਦਾ ਹੈ। ਹਰੇਕ ਭਾਸ਼ਾ ਦੇ ਚਾਰ ਮੁੱਖ ਅੰਗ ਹੁੰਦੇ ਨੇ। ਕਿੰਨੇ ਹੁੰਦੇ ਹਨ ਜੀ? ਚਾਰ ਮੁੱਖ ਅੰਗ ਹੁੰਦੇ ਹਨ, ਜਿਹੜਾ ਕਿ ਧੁਨੀਆਂ, ਸ਼ਬਦ, ਵਾਕ ਅਤੇ ਅਰਥ। ਹਾਂਜੀ, ਵਿਆਕਰਨ ਦੇ ਭਾਗ ਕਿਹੜੇ ਹਨ? Parts of the grammar. ਹਾਂਜੀ, ਵਰਨ ਜਾਂ ਅੱਖਰ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ। ਹਾਂਜੀ, ਅੱਗੇ ਆਪਾਂ ਇਹਨਾਂ ਨੂੰ ਐਕਸਪਲੇਨ ਕਰ ਦਿਆਂਗੇ। ਵਰਨ ਜਾਂ ਅੱਖਰ ਬੋਧ ਕਿਹਨੂੰ ਕਹਿੰਦੇ? ਜਿਹਦੇ ਵਿੱਚ ਵਰਨਾਂ ਦੇ ਰੂਪ ਵਿੱਚ ਭੇਦ, ਉਚਾਰਨ ਦੇ ਟਿਕਾਣੇ ਤੇ ਲਗਾ ਮਾਤਰਾਵਾਂ, ਲਗਾਖਰਾਂ ਦੇ ਸ਼ਬਦਾਂ ਦੀ ਜੋੜਾਂ ਦੀ ਜਾਣਕਾਰੀ ਮਿਲਦੀ ਹੈ। ਜਿਹਦੇ ਵਿੱਚ ਸਾਨੂੰ ਲਗਾ ਮਾਤਰਾਵਾਂ, ਲਗਾਖਰਾਂ ਦੇ ਸ਼ਬਦਾਂ ਦੀ ਜੋੜ ਦੀ ਜਾਣਕਾਰੀ ਮਿਲਦੀ ਹੈ, ਉਹਨਾਂ ਨੂੰ ਕੀ ਕਹਿੰਦੇ? ਵਰਨ ਜਾਂ ਅੱਖਰ ਬੋਧ ਜੀ। ਨੈਕਸਟ ਹੈ ਸਾਡੇ ਕੋਲੇ ਸ਼ਬਦ ਬੋਧ ਕਿਹਨੂੰ ਕਹਿੰਦੇ ਨੇ? ਅੱਖਰਾਂ ਤੋਂ ਸ਼ੁੱਧ ਸ਼ਬਦ ਬਣਾਉਂਦੇ ਤੇ ਸ਼ਬਦਾਂ ਦੀ ਕਿਸਮਾਂ ਤੇ ਬਣਤਰ ਬਾਰੇ ਦੇ ਨਿਯਮਾਂ ਬਾਰੇ ਪਤਾ ਚੱਲਦਾ, ਉਹਨੂੰ ਸ਼ਬਦ ਬੋਧ ਆਖਦੇ ਨੇ। ਵਾਕ ਬੋਧ ਕਿਹਨੂੰ ਕਹਿੰਦੇ ਨੇ? ਜਿਸ ਵਿੱਚ ਵਿਆਕਰਨ ਦੇ ਵਾਕ ਬਣਾਉਣੇ, ਰਚਨਾ, ਵਾਕ ਵੰਡ, ਵਾਕ ਵਟਾਂਦਰਾ ਤੇ ਵਿਸ਼ਰਾਮ ਚਿੰਨ੍ਹਾਂ ਬਾਰੇ ਸਾਨੂੰ ਪਤਾ ਲੱਗਦਾ, ਉਹਨੂੰ ਵਾਕ ਬੋਧ ਕਿਹਾ ਜਾਂਦਾ ਜੀ। ਇੱਕ ਸਿੰਗਲ ਸਿੰਗਲ ਵੀ ਪੁੱਛਿਆ ਜਾ ਸਕਦਾ ਜੀ, ਸ਼ਬਦ ਬੋਧ ਕਿਹਨੂੰ ਕਹਿੰਦੇ ਨੇ, ਵਾਕ ਬੋਧ ਕਿਹਨੂੰ ਕਹਿੰਦੇ ਨੇ, ਅਰਥ ਬੋਧ ਕਿਹਨੂੰ ਕਹਿੰਦੇ ਨੇ। ਸ਼ਬਦਾਂ ਦੀ ਅਰਥਾਂ ਦੇ ਵਜੋਂ ਵਿਆਖਿਆ ਕੀਤੀ ਜਾਵੇ, ਉਹਨੂੰ ਅਰਥ ਬੋਧ ਕਿਹਾ ਜਾਂਦਾ ਹੈ। ਅਗਲਾ ਹੈ ਜੀ ਸਾਡੇ ਕੋਲ ਇਹਦੀਆਂ ਕਿਸਮਾਂ ਪੜ੍ਹਨੀਆਂ ਨੇ। ਵਿਆਕਰਨ ਦੀਆਂ ਕਿਸਮਾਂ ਕਿੰਨੀਆਂ ਹਨ ਜੀ? ਵਿਆਕਰਨ ਦੀਆਂ ਦੋ ਕਿਸਮਾਂ ਨੇ, ਸਿਧਾਂਤਕ ਵਿਆਕਰਨ ਤੇ ਵਿਵਹਾਰਕ ਵਿਆਕਰਨ। ਸਿਧਾਂਤਕ ਵਿਆਕਰਨ ਵੱਖ-ਵੱਖ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਵਿਆਕਰਨ ਇੱਕ ਵਿਸ਼ੇ ਵਾਂਗ ਪੜ੍ਹਾਈ ਜਾਂਦੀ ਹੈ, ਭਾਵ ਰੱਟਾ ਲਗਵਾ ਕੇ। ਹਾਂਜੀ, ਵਿਆਕਰਨ ਦੇ ਨਿਯਮ ਯਾਦ ਕਰਾਏ ਜਾਂਦੇ। ਸਿਧਾਂਤਕ ਵਿਆਕਰਨ ਨੂੰ ਵੱਖ-ਵੱਖ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਰੱਟਾ ਲਗਵਾਇਆ ਜਾਂਦਾ ਜੀ, ਇਹਦੇ ਵਿੱਚੋਂ ਨਿਯਮਾਂ ਨੂੰ ਯਾਦ ਕਰਵਾਇਆ ਜਾਂਦਾ, ਵਿਆਕਰਨ ਦੇ ਨਿਯਮ ਯਾਦ ਕਰਾਏ ਜਾਂਦੇ ਨੇ। ਜਿਹੜੀ ਵਿਵਹਾਰਕ ਵਿਆਕਰਨ ਹੈ ਜੀ, ਉਹ ਬੱਚਿਆਂ ਨੂੰ ਵਿਵਹਾਰਕ ਗਿਆਨ ਦਿੱਤਾ ਜਾਂਦਾ ਹੈ। ਉਹੀ ਨਿਯਮ ਪੜ੍ਹਾਏ ਜਾਂਦੇ ਨੇ ਜਿਹੜੇ ਕਿ ਰੋਜ਼ਾਨਾ ਜ਼ਿੰਦਗੀ ਵਿੱਚ ਕੰਮ ਆਉਣ ਵਾਲੇ ਨੇਗੇ। ਨੈਕਸਟ ਹੈ ਸਾਡੇ ਕੋਲ ਜੀ ਪੰਜਾਬੀ ਵਰਨ ਬੋਧ ਕਿਹਨੂੰ ਕਹਿੰਦੇ ਹਨ ਜੀ? ਵਿਆਕਰਨ ਦਾ ਉਹ ਭਾਗ ਜਿਸ ਵਿੱਚ ਵਰਨਾਂ ਜਾਂ ਅੱਖਰਾਂ ਦੇ ਰੂਪ, ਭੇਦ, ਉਚਾਰਨ, ਟਿਕਾਣੇ, ਉਹਨਾਂ ਵਰਨਾਂ ਨੂੰ ਜੋੜ ਕੇ ਸ਼ਬਦ ਬਣਾਉਣ ਦੇ ਨਿਯਮ ਦੱਸੇ ਜਾਂਦੇ ਹਨ, ਉਹਨਾਂ ਨੂੰ ਵਿਆਕਰਨ ਆਖਿਆ ਜਾਂਦਾ ਹੈ। ਪਰਿਭਾਸ਼ਾ ਦੇ ਤੌਰ 'ਤੇ ਅਸੀਂ ਪੜ੍ਹਦੇ ਹਾਂ ਜੀ, ਉਸ ਮੂਲ ਧੁਨੀ ਜਾਂ ਛੋਟੀ ਤੋਂ ਛੋਟੀ ਧੁਨੀ ਨੂੰ ਵਰਨ ਕਹਿੰਦੇ ਹਨ। ਊੜਾ, ਕੱਕਾ, ਪੱਪਾ, ਜਈਆ, ਰਾਰਾ ਆਦਿ ਵਰਨ ਹਨ। ਹਾਂਜੀ, ਕਿਹੜੇ ਕਿਹੜੇ ਨੇ? ਊੜਾ, ਕੱਕਾ, ਪੱਪਾ, ਜਈਆ, ਰਾਰਾ ਆਦਿ ਇਹ ਵਰਨ ਹਨ ਜੀ।
ਪਿੱਛੇ ਆਪਾਂ ਪੜ੍ਹਿਆ ਸੀ ਵਿਆਕਰਨ ਦੇ ਭਾਗ ਜੀ, ਵਿਆਕਰਨ ਦੀਆਂ ਕਿਸਮਾਂ ਜੀ। ਹੁਣ ਪੰਜਾਬੀ ਵਰਨ ਬੋਧ ਕੀ ਹੁੰਦੀ, ਉਹਨਾਂ ਦੀ ਐਕਸਪਲੇਨੇਸ਼ਨ ਕਰ ਰਹੇ ਹਾਂ ਆਪਾਂ। ਇਹ ਲਿਪੀ ਆ, ਅੱਖਰਾਂ ਦੇ ਸਮੂਹ ਨੂੰ ਲਿਪੀ ਆਖਿਆ ਜਾਂਦਾ ਹੈ। ਕਿਹਨਾਂ ਨੂੰ ਆਖਿਆ ਜਾਂਦਾ ਹੈ? ਅੱਖਰਾਂ ਦੇ ਸਮੂਹ ਨੂੰ। ਪੰਜਾਬੀ ਦੀ ਲਿਪੀ ਕਿਹੜੀ ਹੈ? ਗੁਰਮੁਖੀ ਹੈ। ਹਿੰਦੀ ਦੀ ਦੇਵਨਾਗਰੀ ਹੈ, ਹੁਣ ਉਰਦੂ ਦੀ ਫਾਰਸੀ, ਅੰਗਰੇਜ਼ੀ ਦੀ ਰੋਮਨ। ਹਾਂਜੀ, ਇਹ ਬਹੁਤ ਵਾਰੀ ਕੁਐਸਚਨ ਪੁੱਛੇ ਜਾਂਦੇ ਨੇ ਜੀ। ਗੁਰਮੁਖੀ ਪੰਜਾਬੀ ਦੀ ਕਿਹੜੀ ਹੈ ਜੀ? ਗੁਰਮੁਖੀ। ਹਿੰਦੀ ਦੀ ਕਿਹੜੀ ਹੈ? ਦੇਵਨਾਗਰੀ। ਉਰਦੂ ਦੀ ਫਾਰਸੀ, ਅੰਗਰੇਜ਼ੀ ਦੀ ਰੋਮਨ। ਅੱਗੇ ਹੈ ਜੀ ਵਰਨਾਂ ਦੀ ਕਿਸਮਾਂ। ਅਗਲਾ ਹੈ ਜੀ ਸਾਡੇ ਕੋਲੇ ਵਰਨਾਂ ਦੀਆਂ ਕਿਸਮਾਂ ਕਿਹੜੀਆਂ ਹਨ ਜੀ? ਸਵਰ, ਵੋਵਲਸ ਬੋਲਦੇ ਇੰਗਲਿਸ਼ 'ਚ। ਸਵਰ ਉਹ ਧੁਨੀ ਹੁੰਦੀ ਹੈ, ਉਚਾਰਨ ਸਮੇਂ ਸਾਡਾ ਸਾਹ ਉਚਾਰਨ ਅੰਗਾਂ ਦੀ ਕਿਸੇ ਵਿਸ਼ੇਸ਼ ਰੁਕਾਵਟ ਤੋਂ ਬਿਨਾਂ ਬਾਹਰ ਨਿਕਲਦਾ ਹੈ। ਹਾਂਜੀ, ਉਚਾਰਨ ਦੇ ਸਮੇਂ ਸਾਡਾ ਜਿਹੜਾ ਸਾਹ ਗਾ ਉਚਾਰਨ ਅੰਗਾਂ ਦੀ ਕਿਸੇ ਵਿਸ਼ੇਸ਼ ਰੁਕਾਵਟ ਤੋਂ ਬਾਹਰ ਨਿਕਲਦਾ ਹੈ। ਸਵਰ ਤਿੰਨ ਹਨ ਜੀ, ਊੜਾ, ਆੜਾ, ਈੜੀ। ਕਿਹੜੇ ਕਿਹੜੇ ਹਨ ਜੀ? ਤਿੰਨ ਸਵਰ ਨੇਗੇ। ਅੱਗੇ ਹੈ ਜੀ ਸਵਰ ਧੁਨੀਆਂ ਕਿਹੜੀਆਂ ਨੇ? ਆੜਾ, ਆੜਾ, ਆੜੇ ਨੂੰ ਕੰਨਾ, ਆ, ਈ, ਈ, ਉ, ਊ, ਐ, ਓ, ਐ, ਓ ਤੇ ਔ। ਸਵਰਾਂ ਦੀ ਵੰਡ ਕੀ ਹੈ ਜੀ? ਮੂਲ ਸਵਰ, ਇਹ ਦੋ ਕਿਸਮਾਂ ਨੇ ਜੀ। ਅੱਗੇ ਲਘੂ ਸਵਰ, ਦੀਰਘ ਸਵਰ। ਹਾਂਜੀ, ਕਿਹੜੇ ਹਨ ਜੀ? ਲਘੂ ਸਵਰ ਤੇ ਦੀਰਘ ਸਵਰ। ਸਵਰਾਂ ਦੀ ਵੰਡ ਦੇ ਵਿੱਚ ਪਹਿਲਾ ਹੈਗਾ ਸਾਡੇ ਕੋਲ ਮੂਲ ਸਵਰ, ਇਹਦੀਆਂ ਦੋ ਕਿਸਮਾਂ ਨੇ ਅੱਗੇ, ਲਘੂ ਸਵਰ ਤੇ ਦੀਰਘ ਸਵਰ। ਹਾਂਜੀ, ਲਘੂ ਸਵਰ ਕਿਹੜੇ ਹੁੰਦੇ ਨੇ? ਇਹਨਾਂ ਸਵਰਾਂ ਦਾ ਉਚਾਰਨ ਕਰਨ ਸਮੇਂ ਇੱਕ ਮਾਤਰਾ ਦਾ ਸਮਾਂ ਲੱਗਦਾ ਹੈ। ਆੜਾ, ਈੜੀ ਨੂੰ ਸਿਹਾਰੀ ਈ, ਊੜੇ ਨੂੰ ਦੁਲੈਂਕੜੇ ਊ, ਇਹ ਤਿੰਨੇ ਸਵਰ ਲਘੂ ਸਵਰ ਹਨ ਜੀ। ਕਿਹੜੇ ਹਨ ਜੀ? ਇਹ ਤਿੰਨੇ ਲਘੂ ਸਵਰ ਹਨ ਜੀ। ਕਈ ਵਾਰ ਪੇਪਰ ਦੇ ਵਿੱਚ ਆਹ ਤਿੰਨੋਂ ਪਾ ਦਿੱਤੇ ਜਾਂਦੇ ਨੇ ਤੇ ਇਹ ਪੁੱਛਿਆ ਜਾਂਦਾ ਵੀ ਇਹ ਕਿਹੜੇ ਸਵਰ ਨੇ ਜੀ ਆਪਣੇ ਕੋਲ, ਇਹ ਦੱਸਣਾ ਫਿਰ ਇਹ ਲਘੂ ਸਵਰ ਨੇ। ਹਾਂਜੀ, ਅਗਲਾ ਹੈ ਦੀਰਘ ਸਵਰ ਕਿਹੜਾ ਹੁੰਦਾ ਜੀ? ਉਚਾਰਨ ਸਮੇਂ ਦੋ ਮਾਤਰਾ ਦਾ ਸਮਾਂ ਲੱਗਦਾ ਹੈ। ਆੜੇ ਕੰਨਾ ਆ, ਈੜੀ ਨੂੰ ਬਿਹਾਰੀ ਈ, ਊੜੇ ਨੂੰ ਦੁਲੈਂਕੜੇ ਊ, ਏ, ਈੜੀ ਲੰਮ ਏ, ਊੜੇ ਦਾ ਮੂੰਹ ਖੁੱਲ੍ਹਾ, ਦੀਰਘ ਸਵਰ ਹਨ ਜੀ। ਇਹ ਕਿਹੜੇ ਨੇ ਜੀ? ਆਹ ਵਾਲੇ ਦੀਰਘ ਸਵਰ ਨੇਗੇ। ਅਗਲਾ ਹੈ ਜੀ ਸਾਡੇ ਕੋਲ ਸੰਯੁਕਤ ਸਵਰ ਕਿਹੜੇ ਹੁੰਦੇ ਨੇ? ਮੂਲ ਸਵਰਾਂ ਦੇ ਮੇਲ ਨਾਲ ਬਣਦੇ ਹਨ ਜੀ। ਐ, ਔ ਸੰਯੁਕਤ ਸਵਰ ਹਨ ਜੀ। ਹਾਂਜੀ, ਕਿਹੜੇ ਹਨ ਜੀ? ਐ ਤੇ ਔ ਸੰਯੁਕਤ ਸਵਰ ਹਨ ਜੀ। ਅਨੁਨਾਸਿਕੀ ਸਵਰ ਕਿਹੜੇ ਨੇ ਜੀ? ਉਚਾਰਨ ਸਮੇਂ ਕੁਝ ਆਵਾਜ਼ ਨੱਕ ਰਾਹੀਂ ਆਉਂਦੀ ਹੈ। ਕੀ ਆਉਂਦੀ ਜੀ? ਜਿਹੜੀ ਸਾਡੀ ਆਵਾਜ਼ ਆ ਉਹ ਨੱਕ ਰਾਹੀਂ ਆਉਂਦੀ ਹੈ, ਉਹਨੂੰ ਨਾਸਕ ਸਵਰ ਜਾਂ ਅਨੁਨਾਸਿਕ ਸਵਰ ਕਹਿੰਦੇ ਹਨ ਜੀ। ਨੈਕਸਟ ਹੈ ਸਾਡੇ ਕੋਲ ਜੀ ਵਿਅੰਜਨ ਕਿਹਨੂੰ ਕਹਿੰਦੇ? ਇਹ ਉਹ ਧੁਨੀ ਹੈ ਜਿਸ ਦੇ ਉਚਾਰਨ ਸਮੇਂ ਸਾਡੇ ਸਾਹ ਨੂੰ ਉਚਾਰਨ ਅੰਗਾਂ ਤੋਂ ਕੁਝ ਰੁਕਾਵਟ ਪੈਂਦੀ ਹੈ। ਉਚਾਰਨ ਸਮੇਂ ਕੁਝ ਰੁਕਾਵਟ ਪੈਂਦੀ ਹੈ। ਅਜਿਹੇ ਅੱਖਰ ਜੋ ਕਿਸੇ ਲਗ ਜਾਂ ਮਾਤਰਾ ਦੀ ਸਹਾਇਤਾ ਤੋਂ ਬਿਨਾਂ ਨਹੀਂ ਲਿਖੇ ਜਾ ਸਕਦੇ, ਨਾ ਹੀ ਬੋਲੇ ਜਾ ਸਕਦੇ ਨੇ।
ਹਾਂਜੀ, ਵਿਅੰਜਨ ਕਿਹੜੇ ਨੇ ਜੀ? ਜਿਨ੍ਹਾਂ ਦੇ ਉਚਾਰਨ ਸਮੇਂ ਸਾਡੇ ਸਾਹ ਨੂੰ ਉਚਾਰਨ ਅੰਗਾਂ ਤੋਂ ਕੁਝ ਰੁਕਾਵਟ ਪੈਂਦੀ ਹੈ। ਅੱਖਰ ਜੋ ਕਿ ਕਿਸੇ ਲਗ ਜਾਂ ਮਾਤਰਾ ਦੀ ਸਹਾਇਤਾ ਤੋਂ ਬਿਨਾਂ ਨਹੀਂ ਲਿਖੇ ਜਾ ਸਕਦੇ, ਨਾ ਹੀ ਬੋਲੇ ਜਾ ਸਕਦੇ ਨੇ। ਗੁਰਮੁਖੀ ਵਿੱਚ ਸੱਸੇ ਤੋਂ ਲੈ ਕੇ ਡਾੜੇ ਤੱਕ ਇਹ 32 ਅੱਖਰ ਹਨ। ਇਹਨਾਂ ਨੂੰ ਕੀ ਆਖਦੇ ਨੇ? ਵਿਅੰਜਨ ਆਖਦੇ ਹਨ ਜੀ। ਹਾਂਜੀ, ਅਗਲਾ ਹੈ ਜੀ ਸਾਡੇ ਕੋਲੇ ਅਨੁਨਾਸਿਕ ਅੱਖਰ ਕਿਹਨੂੰ ਕਹਿੰਦੇ ਨੇ? ਜਿਹੜੇ ਭਾਸ਼ਾ ਨਾਸਾਂ ਦੁਆਰਾ ਉਚਾਰਨ ਹੁੰਦੇ ਹਨ। ਨਾ ਗਿਣਤੀ ਵਿੱਚ ਪੰਜ ਹਨ ਜੀ: ਨੌਆਂ, ਨਈਆਂ, ਨਾਣਾ, ਨੰਨਾ, ਮੰਮਾ। ਇਹ ਵਿਅੰਜਨ ਤੇ ਅਨੁਨਾਸਿਕ ਵੀ ਹਨ ਜੀ। ਨੌਆਂ, ਨਈਆਂ ਦੀ ਵਰਤੋਂ ਹੁਣ ਅੱਜ ਦੇ ਟਾਈਮ 'ਚ ਘੱਟ ਹੁੰਦੀ ਹੈ, ਕਿਉਂਕਿ ਇਹਨਾਂ ਨਾਲ ਕੋਈ ਵੀ ਅੱਖਰ ਆਰੰਭ ਨਹੀਂ ਹੁੰਦਾ ਹੈ। ਕੋਈ ਵੀ ਅੱਖਰ ਇਹਨਾਂ ਨਾਲ ਆਰੰਭ ਨਹੀਂ ਹੁੰਦਾ ਹੈ। ਅਗਲਾ ਹੈ ਜੀ, ਦੁੱਤ ਜਾਂ ਸੰਯੁਕਤ ਅੱਖਰ ਕਿਹਨੂੰ ਕਹਿੰਦੇ? ਇਹ ਜੁੜਵੇਂ ਹੁੰਦੇ ਹਨ, ਪੈਰੀ ਪਿਆ ਹੁੰਦਾ ਜੀ। ਉਦਾਹਰਨ ਦੇ ਤੌਰ 'ਤੇ ਪ੍ਰੇਮ, ਸ਼ਸ਼ਾਦ, ਪੜ੍ਹ ਦੁੱਤ ਅੱਖਰ ਹਨ ਜੀ, ਜਿਨ੍ਹਾਂ ਦੇ ਪੈਰ 'ਚ ਰਾਰਾ ਪੈਂਦਾ ਜੀ। ਗੁਰਮੁਖੀ ਲਿਪੀ ਵਿੱਚ ਤਿੰਨ ਅੱਖਰ ਹਨ ਜੀ। ਕਿਹੜੇ ਨੇ ਦੁੱਤ ਇਹ? ਹਾਹਾ, ਰਾਰਾ ਤੇ ਬਾਵਾ। ਹਾਹਾ, ਰਾਰਾ ਤੇ ਬਾਵਾ ਇਹ ਦੁੱਤ ਅੱਖਰ ਹਨ ਜੀ, ਸੰਯੁਕਤ ਅੱਖਰ ਆਖਦੇ ਹਨ ਜੀ। ਨੈਕਸਟ ਆ ਸਾਡੇ ਕੋਲੇ ਪੰਜਾਬੀ ਲਗਾ ਮਾਤਰਾਵਾਂ ਕਿਹੜੀਆਂ? ਛੋਟੇ ਚਿੰਨ੍ਹਾਂ ਨੂੰ ਲਗ ਕਿਹਾ ਜਾਂਦਾ ਜੀ। ਉਚਾਰਨ ਸਮੇਂ ਲੱਗੇ ਸਮੇਂ ਨੂੰ ਮਾਤਰਾ ਕਿਹਾ ਜਾਂਦਾ ਜੀ। ਜਿਹੜਾ ਮਤਲਬ ਕਿ ਉਚਾਰਨ ਦੇ ਸਮੇਂ ਸਮਾਂ ਲੱਗਦਾ ਤਾਂ ਉਸ ਨੂੰ ਮਾਤਰਾ ਕਿਹਾ ਜਾਂਦਾ, ਲਗਾ ਮਾਤਰਾ। ਇਹ 10 ਹਨ ਜੀ। ਪੰਜਾਬੀ ਭਾਸ਼ਾ ਵਿੱਚ ਲਿਖਣ ਸਮੇਂ ਜਿਸ ਅੱਖਰ ਨਾਲ ਕੋਈ ਲਗ ਨਾ ਲੱਗੇ, ਉਸ ਨੂੰ ਮੁਕਤਾ ਆਖਦੇ ਹਨ। ਜਿਵੇਂ ਕੰਨਾ ਆੜਾ ਧੁਨੀ ਦਾ ਚਿੰਨ੍ਹ ਹੈ ਜੀ, ਅੱਖਰ ਦੇ ਬਾਅਦ ਚੋਂ ਲੱਗਦਾ ਹੈ ਜੀ। ਕੰਨਾ ਗਾ ਆੜਾ ਧੁਨੀ ਦਾ ਚਿੰਨ੍ਹ ਹੈ ਜੀ, ਅੱਖਰ ਦੇ ਬਾਅਦ ਵਿੱਚ ਲੱਗਦਾ ਜੀ। ਊੜੇ ਨਾਲ ਔਂਕੜ, ਉੱਚਾ ਉੱਤਰ, ਦੁਲੈਂਕੜ ਊਠ ਸਾਊ, ਹੋੜਾ ਓਮ ਓਪਰਾ। ਹਾਂਜੀ, ਕਿੰਨਾ ਕਿੰਨਾ ਨਾਲ ਲੱਗਦਾ, ਇਹ ਇਹਦੀ ਐਗਜ਼ਾਮਪਲਾਂ ਨੇ ਜੀ। ਊੜਾ ਕਿੱਥੇ ਲੱਗਦਾ? ਉੱਚਾ ਉੱਤਰ। ਦੁਲੈਂਕੜ ਕਿੱਥੇ ਲੱਗਦਾ ਜੀ? ਉੱਠ ਸਾਊ, ਹੋੜਾ ਓਪਰਾ, ਓਮ ਓਮ ਓਪਰਾ। ਹਾਂਜੀ, ਆੜੇ ਨਾਲ ਮੁਕਤਾ ਅਮਨ, ਅੰਕਲ। ਕੰਨਾ ਕਿੱਥੇ ਲੱਗਦਾ ਜੀ? ਆਟਾ, ਆਦਮੀ। ਦੁਲਾਮਾ ਕਿੱਥੇ ਲੱਗਦਾ ਜੀ? ਐਬ, ਐਤਵਾਰ, ਕਨੌੜਾ, ਔਖਾ, ਔਰਤ। ਚਾਰ ਲਗਾ ਲੱਗਦੀਆਂ ਹਨ ਜੀ। ਇਹਦੀਆਂ ਲਗਾ ਦੱਸੀਆਂ ਗਈਆਂ ਨੇ ਵੀ ਇਹਦੇ ਨਾਲ ਕਿੰਨੀਆਂ ਲੱਗਦੀਆਂ ਨੇ ਜੀ, ਇਹਦੇ ਨਾਲ ਕਿੰਨੀਆਂ ਲੱਗਦੀਆਂ। ਆੜੇ ਨਾਲ ਚਾਰ ਲੱਗਦੀਆਂ ਹਨ ਜੀ। ਅੱਗੇ ਹੈ ਜੀ, ਈੜੀ ਨਾਲ ਸਿਹਾਰੀ ਵਿੱਚ ਇੱਕ ਇਸਤਰੀ, ਬਿਹਾਰੀ, ਈਸਾ, ਈਸ਼ਵਰ ਤੇ ਲਾਂ ਪਰਾਏ ਏਕਤਾ ਤਿੰਨ ਲੱਗਦੀਆਂ ਹਨ ਜੀ। ਇਹਦੇ ਨਾਲ ਕਿੰਨੀਆਂ ਲਗਾ ਲੱਗਦੀਆਂ ਨੇ ਜੀ? ਤਿੰਨ ਲੱਗਦੀਆਂ ਹਨ। ਨੈਕਸਟ ਹੈ ਸਾਡੇ ਕੋਲ ਲਗਾ ਦੀਆਂ ਕਿਸਮਾਂ ਕਿੰਨੀਆਂ ਹਨ ਜੀ? ਲਘੂ ਲਗਾ ਹੁੰਦੀਆਂ ਨੇ ਜੀ, ਧੁਨੀਆਂ ਦੇ ਉਚਾਰਨ ਵਿੱਚ ਥੋੜ੍ਹਾ ਸਮਾਂ ਲੱਗੇ, ਲਘੂ ਲਗਾ ਕਹਿੰਦੇ, ਜਿਵੇਂ ਮੁਕਤਾ, ਸਿਹਾਰੀ, ਔਂਕੜ। ਹਾਂਜੀ, ਲਘੂ ਲਗਾ ਵੀ ਪੁੱਛੀਆਂ ਜਾ ਸਕਦੀਆਂ ਵੀ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ? ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ, ਮੁਕਤਾ, ਸਿਹਾਰੀ ਤੇ ਔਂਕੜ। ਦੀਰਘ ਲਗਾ ਕਿਹੜੀਆਂ ਹੁੰਦੀਆਂ ਜੀ? ਜਿਨ੍ਹਾਂ ਲਗਾਂ ਦੇ ਉਚਾਰਨ ਸਮੇਂ ਜ਼ਿਆਦਾ ਸਮਾਂ ਲੱਗੇ, ਉਹਨਾਂ ਨੂੰ ਦੀਰਘ ਜਾਂ ਲੰਬੀ ਧੁਨੀ ਵਾਲੀਆਂ ਲਗਾ ਕਿਹਾ ਜਾਂਦਾ ਹੈ। ਲੰਬੀ ਧੁਨੀ ਵਾਲੀਆਂ ਜਾਂ ਦੀਰਘ ਲਗਾ ਕਿਹਾ ਜਾਂਦਾ ਹੈ। ਇਹਨਾਂ ਨੂੰ ਦੀਰਘ ਲਗਾ ਕਹਿੰਦੇ ਹਨ ਜੀ। ਇਹ ਸੱਤ ਲਗਾ ਹਨ ਜੀ: ਕੰਨਾ, ਬਿਹਾਰੀ, ਦੁਲੈਂਕੜ, ਦੁਲਾਵਾਂ, ਹੋੜਾ ਤੇ ਕਨੌੜਾ। ਹਾਂਜੀ, ਕੰਨਾ, ਸਿਹਾਰੀ, ਕੰਨਾ, ਬਿਹਾਰੀ, ਲਾਂ, ਦੁਲੈਂਕੜ, ਲਾਮ, ਦੁਲਾਵਾਂ, ਹੋੜਾ ਤੇ ਕਨੌੜਾ। ਅੱਗੇ ਹੈ ਜੀ, ਲਗਾਖਰ ਕਿਹਨੂੰ ਕਹਿੰਦੇ ਨੇ ਜੀ? ਲਗਾ ਨਾਲ ਲੱਗਣ ਵਾਲੇ ਛੋਟੇ ਚਿੰਨ੍ਹਾਂ ਨੂੰ ਲਗਾਖਰ ਕਿਹਾ ਜਾਂਦਾ। ਇਹ ਕਿੰਨੇ ਤਰ੍ਹਾਂ ਦੇ ਹੁੰਦੇ ਹਨ ਜੀ? ਤਿੰਨ ਤਰ੍ਹਾਂ ਦੇ ਹੁੰਦੇ ਨੇ, ਬਿੰਦੀ, ਟਿੱਪੀ, ਅਧਕ। ਹਾਂਜੀ, ਬਿੰਦੀ, ਟਿੱਪੀ, ਅਧਕ ਇਹ ਲਗਾਖਰ ਹਨ ਜੀ। ਇਹ ਕਿੰਨੇ ਤਰ੍ਹਾਂ ਦੇ ਹਨ? ਤਿੰਨ ਤਰ੍ਹਾਂ ਦੇ ਹਨ ਜੀ। ਲਗਾਖਰਾਂ ਦੇ ਨਿਯਮ ਅੱਗੇ ਬਾਰੇ ਪੜ੍ਹਦੇ ਹਾਂਗੇ। ਬਿੰਦੀ ਤੇ ਟਿੱਪੀ ਦੀ ਵਰਤੋਂ ਕਿੱਥੇ ਹੁੰਦੀ ਹੈ? ਬਿੰਦੀ ਤੇ ਟਿੱਪੀ ਦੀ ਆਵਾਜ਼ ਨੱਕ ਰਾਹੀਂ ਨਿਕਲਦੀ ਹੈ, ਜਿਵੇਂ ਗੱਗੇ ਕੰਨਾ ਗਾ ਉੱਪਰ ਬਿੰਦੀ ਗਾ, ਲੱਲੇ ਕੰਨਾ ਉੱਪਰ ਬਿੰਦੀ ਲਾ, ਚੂ, ਲੂ ਆਦਿ। ਛੇ ਲਗਾਂ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ ਜੀ। ਕੰਨਾ, ਕੱਕੇ ਕੰਨਾ ਉੱਪਰ ਬਿੰਦੀ ਕਾਂ, ਮੰਮੇ ਕੰਨਾ ਉੱਪਰ ਬਿੰਦੀ ਮਾਂ, ਸੱਸੇ ਕੰਨਾ ਉੱਪਰ ਬਿੰਦੀ ਸਾ ਆਦਿ। ਹਾਂਜੀ, ਬਿਹਾਰੀ ਕਿੱਥੇ ਹੁੰਦਾ? ਮੀਂਹ, ਨੀਂਹ, ਅਸੀਂ ਆਦਿ। ਦੁਲਾਵਾਂ ਕਿੱਥੇ ਵਰਤਦੇ ਨੇ? ਕੈਂਚੀ, ਗੈਂਡਾ ਆਦਿ। ਹੋੜਾ ਕਦੋਂ, ਜਦੋਂ, ਗੇਂਦ ਆਦਿ, ਗੋਦ, ਸੌਰੀ, ਗੋਦ ਆਦਿ। ਕਨੌੜਾ ਔਤਰਾ, ਭੌਂਦੂ, ਭੌਂਕਣਾ ਆਦਿ। ਚਾਰ ਲਗਾਂ ਦੇ ਨਾਲ ਜੀ ਟਿੱਪੀ ਦੀ ਵਰਤੋਂ ਹੁੰਦੀ ਹੈ। ਮੁਕਤਾ, ਡੰਗ, ਗੰਜ, ਪੰਡ ਆਦਿ। ਸਿਹਾਰੀ ਨਾਲ ਕਿੰਗ, ਜਿੰਦ, ਪਿੰਡ ਆਦਿ। ਔਂਕੜ ਕੁੰਭ, ਝੁੰਗ, ਮੁੰਡਾ ਆਦਿ। ਦੁਲੈਂਕੜ ਜੂੰ, ਮੂੰਹ ਆਦਿ। ਇਹ ਹੈ ਜੀ ਸਾਡੇ ਪੰਜਾਬੀ ਵਿਆਕਰਨ। ਕੱਲ੍ਹ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਲੈ ਕੇ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।